ਜੀ।
ਜਮੇ ਹੀ ਕੱਲ ਕੇਦਾਰਨਾਥ ਮੰਦਿਰ
ਕੇਦਾਰਨਾਥ ਇੱਕ ਫਿਲਮ ਵੀ ਆਈ ਸੀ ਸੁਸ਼ਾਂਤ ਦੀ, ਉਹ ਮਰ ਗਿਆ ਮੁੰਡਾ ਜਿਹੜਾ, ਤੇ ਸ਼ਾਇਦ ਉਹ ਜਿਹੜੀ ਸੈਫ ਅਲੀ ਖਾਨ ਦੀ ਕੁੜੀ ਹੈ ਉਹਦੀ ਪਹਿਲੀ ਫਿਲਮ ਸੀਗੀ।
ਜੀ
ਹਾਂਜੀ, ਕਰੋ ਗੱਲ, ਮੈਂ ਫਿਲਮ ਫਿਲਮ 'ਚ ਚਲਾ ਗਿਆ।
ਜੀ, ਆਪਾਂ ਕੇਦਾਰਨਾਥ ਮੰਦਿਰ ਬਾਰੇ ਗੱਲ ਕਰਦੇ ਹਾਂ।
ਹਾਂਜੀ, ਨਹੀਂ ਉਹ ਕੇਦਾਰਨਾਥ ਉੱਥੋਂ ਦੀ ਉਹ ਬਣੀ ਆ, ਬਹੁਤ ਜ਼ਬਰਦਸਤ ਲੋਕੇਸ਼ਨਾਂ ਤੇ ਬਣੀ ਫਿਲਮ ਹੈ।
ਜੀ ਜੀ ਜੀ
ਜਦੋਂ ਤਕਨੀਕੀ ਆਧਾਰ ਤੇ ਦੇਖੀ ਹੈ ਨਾ, ਬੜੀ ਸੋਹਣੀ ਫਿਲਮ ਆ ਉਹ।
ਜੀ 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 ਕੁਲਵੰਤ ਸੰਘੇੜਾ ਜੀ, ਆਪਾਂ ਉਹੀ ਗੱਲ ਕਰ ਰਹੇ ਹਾਂ ਤੁਹਾਡੇ ਕਮੈਂਟ ਵਾਲੀ ਹੀ। ਉੱਥੇ ਕਹਿੰਦੇ ਜੀ ਦੋ ਸੌ ਅਠਾਈ ਕਿਲੋ ਸੋਨਾ ਇੱਧਰ ਉੱਧਰ ਗਾਇਬ ਹੋ ਗਿਆ, ਇਹ ਵੱਡਾ ਸਾਰਾ ਘਪਲਾ ਹੈ।
ਨਹੀਂ, ਅਸਲ ਦੇ ਵਿੱਚ ਨਾ ਇਹ ਕੱਲ ਜੋ Shankaracharya ਹੈ ਉਹਨਾਂ ਦਾ ਬਿਆਨ ਆਇਆ ਹੈ, ਅ ਅਵੀ Avimukteshwaranand ਕੁਛ ਐਸਾ ਉਹਨਾਂ ਦਾ ਨਾਮ ਹੈ, ਮਾਫ ਕਰਨਾ ਜੇ ਮੈਂ ਗਲਤ, ਕਿਉਂਕਿ ਉਹ ਬਈ ਸਨਾਤਨ ਦੇ ਬਈ ਉਹ ਵੀ ਮਹਾਂਪੁਰਸ਼ ਨੇ।
ਜੀ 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 ਬਿਲਕੁਲ ਬਿਲਕੁਲ
ਤੇ ਇਸ ਤਰ੍ਹਾਂ ਉਹਨਾਂ ਨੇ ਨਾ ਇਹ ਸਵਾਲ ਚੁੱਕਿਆ ਕਿ ਜਿੱਦਾਂ ਆਪਣੇ ਵੀ ਇੱਕ ਤਰ੍ਹਾਂ ਨਾਲ ਤੁਸੀਂ ਕਹਿ ਲਓ ਮਸਤੂਆਣਾ ਸਾਹਿਬ ਦੇ ਵਿੱਚ ਬਿਲਕੁਲ ਦਰਬਾਰ ਸਾਹਿਬ ਦੀ ਹੂ ਬਹੂ ਇਮਾਰਤ ਇਸ ਤਰ੍ਹਾਂ ਨਕਲ ਕਰਕੇ ਤਿਆਰ ਕੀਤੀ ਜਾ ਰਹੀ ਸੀਗੀ, ਤਾਂ ਉਹਦੇ ਤੇ ਬਹੁਤ ਵੱਡਾ ਵਿਵਾਦ ਹੋਇਆ ਸੀ।
ਜੀ।
ਅਸੀਂ ਉਦੋਂ ਨਵੇਂ-ਨਵੇਂ ਇੱਧਰ ਆਏ ਸਾਂ, ਅੱਜ ਤੋਂ ਇਹ ਗੱਲ ਕੋਈ ਦਸ ਬਾਰਾਂ ਸਾਲ ਪਹਿਲਾਂ ਦੀ ਹੋਏਗੀ, ਤਾਂ ਉਦੋਂ ਬਹੁਤ ਇਹ ਮੁੱਦਾ ਭਖਦਾ ਹੁੰਦਾ ਸੀਗਾ।
ਜੀ।
ਉਸ ਤੋਂ ਬਾਅਦ ਪਤਾ ਨਹੀਂ ਤਾਮੀਰ ਤੇ ਰੋਕ ਲੱਗ ਗਈ ਆ ਕਿ ਕੀ ਹੋਇਆ, ਮੈਨੂੰ ਉਸ ਬਾਰੇ ਨਹੀਂ ਪਤਾ।
ਜੀ
ਤਾਂ ਉਸੇ ਤਰ੍ਹਾਂ ਹੀ ਉਹ ਜਿਹੜੇ Shankaracharya ਹੈ, ਵੈਸੇ ਉਹ Shankaracharya ਹੈ ਜਿਹੜੇ ਕਿ ਰਾਮ ਮੰਦਰ ਪ੍ਰਾਣ ਪ੍ਰਤਿਸ਼ਠਾ ਮਾਮਲੇ ਦੇ ਵਿੱਚ ਮੋਦੀ ਸਾਹਿਬ ਦੀ ਜਾਂ ਜਿਹੜੀ ਸਮੁੱਚੀ ਇਹਨਾਂ ਦੀ ਕਹਿ ਲਓ ਕਿ ਟਰਸਟ ਦੀ ਜੋ ਵੀ ਕਾਰਕਰਦਗੀ ਸੀ ਉਹਦੇ ਤੇ ਉਂਗਲ ਚੁੱਕ ਚੁੱਕੇ ਨੇ ਕਿ ਇਹ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਸਮਾਗਮ ਹੈ ਸਿਆਸੀ ਤੌਰ ਤੇ ਕਾਹਲੀ ਚ ਕੀਤਾ ਜਾ ਰਿਹਾ ਵਾ, ਜਦ ਕਿ ਜੋ ਮਤਲਬ ਕਿ ਕਹਿ ਲਓ ਕਿ ਧਾਰਮਿਕ ਗ੍ਰੰਥਾਂ ਦੇ ਅਨੁਸਾਰ, ਸਨਾਤਨ ਦੀ ਰੀਤ ਅਨੁਸਾਰ ਕਿ ਪਹਿਲਾਂ ਮੰਦਰ ਦਾ ਨਿਰਮਾਣ ਸੰਪੂਰਨ ਹੋਣਾ ਚਾਹੀਦਾ, ਉਸ ਤੋਂ ਬਾਅਦ ਹੀ ਪ੍ਰਾਣ ਪ੍ਰਤਿਸ਼ਠਾ ਹੋ ਸਕਦੀ ਹੈ।
ਜੀ। ਹੂੰ ਜੀ। ਜੀ।
ਤਾਂ ਮਤਲਬ ਇਹ ਉਹਨਾਂ ਦੇ ਵਿੱਚੋਂ ਸਨ ਜਿਹੜੇ ਨਾਰਾਜ਼ ਸੀਗੇ ਇਹ ਸਾਰੀ ਚੀਜ਼ ਨੂੰ ਲੈ ਕੇ।
ਹੂੰ
ਇਹਨਾਂ ਨੇ ਉਹ ਜਿਹੜੇ ਇੱਕ ਨਾ ਕੇਦਾਰਨਾਥ ਜੋ ਮੰਦਰ ਆ, ਬਹੁਤ ਪਾਵਨ ਜਗ੍ਹਾ ਸਨਾਤਨ ਧਰਮ ਵਾਸਤੇ, ਉਹਦਾ ਕਹਿੰਦੇ ਕਿ ਸ਼ਿਲਾਨਿਆਸ ਕੀਤਾ ਇੱਥੇ, ਜਿੱਥੇ ਨਾ ਪਹਿਲਾਂ ਕਿਸਾਨ ਆਗੂ ਬੁੜਾ ਬੁਰਾਲੀ ਕੇ ਕਿਹੜਾ ਏਰੀਆ ਵੱਜਦਾ Delhi ਦਾ, ਹਾਂਜੀ ਬੁਰਾੜੀ, ਜਿੱਥੇ ਪਹਿਲਾਂ ਕਿਸਾਨਾਂ ਨੂੰ ਕਹਿੰਦੇ ਸੀ ਇੱਥੇ ਆ ਜਾਓ, ਜਦੋਂ Delhi ਐਂਟਰ ਹੋਇਆ ਕਿਸਾਨ ਅੰਦੋਲਨ, ਇਸ ਏਰੀਏ ਦੇ ਵਿੱਚ ਸ਼ਿਲਾਨਿਆਸ ਹੋਇਆ।
ਹੂੰ ਜੀ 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 Delhi ਦਾ ਏਰੀਆ ਕੋਈ ਸ਼ਾਇਦ। ਹਾਂਜੀ ਜੀ, ਜੀ।
ਇਹ ਕਹਿੰਦੇ ਆ ਕਿ ਇਹ ਕਾਪੀ ਬਣਾ ਰਹੇ ਆ ਉੱਥੋਂ ਦੀ, ਨਕਲ ਕਰਕੇ।
ਹੂੰ
ਤਾਂ ਉਹ ਉਹ ਉੱਥੋਂ ਫਿਰ ਇਹਨਾਂ ਨੇ ਇੱਕ ਸਵਾਲ ਚੁੱਕਿਆ ਕਿ ਬਈ ਉੱਥੇ ਦੋ ਸੌ ਅਠਾਈ ਕਿਲੋ ਸੋਨਾ ਗਾਇਬ ਹੋਇਆ, ਇੱਕ ਘਪਲਾ ਉੱਥੇ ਕੀਤਾ, ਹੁਣ ਤੁਸੀਂ ਇੱਥੇ ਘਪਲਾ ਕਰਨਾ।
ਹੂੰ ਇੱਥੇ ਕਰੋਗੇ, ਬਿਲਕੁਲ
ਕਿਉਂਕਿ ਉੱਥੋਂ ਨਾ ਜਿੱਥੇ ਇਹਨਾਂ ਨੇ ਸ਼ਿਲਾਨਿਆਸ ਕੀਤਾ, ਨਾਲ ਦੀ ਨਾਲ ਇਹਨਾਂ ਨੇ ਮਤਲਬ ਕਿ ਕਿਊ ਆਰ ਕੋਡ ਵਗੈਰਾ ਦੇ ਕੇ ਤੇ ਡੋਨੇਸ਼ਨ ਸ਼ੁਰੂ ਕਰ ਦਿੱਤੀ।
ਜੀ ਜੀ।
ਤਾਂ ਇਹਨਾਂ ਨੇ ਸਵਾਲ ਜਿਹੜੇ ਉਹ ਚੁੱਕਣੇ ਸ਼ੁਰੂ ਕਰ ਦਿੱਤੇ। ਖੈਰ, ਮੈਂ ਤੁਹਾਨੂੰ ਨਾ ਪਿੱਛੇ ਲੈ ਜਾਣਾ।
ਉੱਥੇ ਸੰਤੋਸ਼ ਤ੍ਰਿਵੇਦੀ ਨੇ ਉੱਤਰਾਖੰਡ ਦੇ ਵਿੱਚ, ਜੋ ਚਾਰ ਧਾਮ ਮਹਾਪੰਚਾਇਤ ਸ਼ਾਇਦ ਕੁਛ ਇਸ ਤਰ੍ਹਾਂ ਦਾ ਉਹਨਾਂ ਦਾ ਸੰਗਠਨ ਆ, ਕਿਉਂਕਿ ਆਪਾਂ ਨੂੰ ਉਧਰ ਜਾਣਕਾਰੀ ਨਹੀਂ ਇੰਨੀ ਹੈਗੀ, ਤਾਂ ਕਰਕੇ ਮੈਂ ਪਹਿਲਾਂ ਅਗਾਊ ਮਾਫੀ ਦੇ ਤਹਿਤ ਹੀ ਗੱਲ ਕਰਦਾ, ਸਹਿਤ ਹੀ ਗੱਲ ਕਰਦਾ ਕਿ ਕੋਈ ਨਾਮ 'ਚ ਕੋਈ ਭੁਲੇਖਾ ਪੈ ਜਾਵੇ ਤੇ ਮਾਫ ਕਰਨਾ।
ਜੀ, ਹੂੰ ਹੂੰ ਜੀ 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 ਹੋ ਜਾਂਦਾ ਬਿਲਕੁਲ ਜੀ।
ਅੱਛਾ, ਉਹਨਾਂ ਨੇ ਜਿਹੜੇ ਉਹ ਤ੍ਰਿਵੇਦੀ ਸਾਹਿਬ ਸੀਗੇ, ਉਹਨਾਂ ਨੇ ਚਾਰ ਧਾਮ ਕਰਕੇ ਜਿਹੜੀ ਸੰਗਠਨ ਹੈ, ਚਾਰ ਧਾਮ ਤੀਰਥ ਮਹਾਪੰਚਾਇਤ ਕੁਛ ਇਸ ਤਰ੍ਹਾਂ ਦਾ ਉਹਨਾਂ ਨੇ ਪਿਛਲੇ ਸਾਲ, ਮੈਂ ਨਵ ਭਾਰਤ ਟਾਈਮਜ਼ ਦੇ ਵਿੱਚ ਪੜ੍ਹਿਆ ਸੀਗਾ, ਉਹ ਕਾਫੀ ਵੱਡਾ ਆਰਟੀਕਲ ਲੱਗਾ ਸੀਗਾ, ਉਹਨਾਂ ਨੇ ਇਹ ਗੱਲ ਦੋ ਹਜ਼ਾਰ ਤੇਈ ਚ ਚੁੱਕੀ ਸੀਗੀ ਕਿ ਇੱਥੇ ਜੋ ਗਰਭ ਗ੍ਰਹਿ ਆ ਉਹਦੇ ਵਿੱਚ ਮਤਲਬ ਕਿ ਸੋਨਾ ਲਾਇਆ ਗਿਆ ਤੇ ਉਹਦੇ ਚੋਂ ਦੋ ਸੌ ਅਠਾਈ ਕਿਲੋ, ਉਦੋਂ ਦੋ ਸੌ ਤੀਹ ਦੱਸਿਆ ਗਿਆ ਸੀਗਾ ਕਿ ਦੋ ਸੌ ਤੀਹ ਕਿਲੋ ਦੇ ਕਰੀਬ ਸੋਨਾ ਗਾਇਬ ਹੋ ਗਿਆ।
ਹੂੰ ਜੀ, ਹੂੰ ਜੀ ਹੂੰ ਹੂੰ
ਉਹਨਾਂ ਨੇ ਇਨਵੈਸਟੀਗੇਸ਼ਨ ਦੀ ਮੰਗ ਰੱਖੀ ਸੀਗੀ ਕਿ ਇਨਵੈਸਟੀਗੇਟ ਕਰਾਓ ਮਾਮਲਾ, ਪਰ ਉਹ ਇਨਵੈਸਟੀਗੇਸ਼ਨ ਹੋਈ ਨਹੀਂ, ਜਿਹਦੇ ਆਧਾਰ ਤੇ ਹੁਣ ਸ਼ੰਕਰਾਚਾਰੀਆ ਨੇ ਇਹ ਕੱਲ ਸਟੇਟਮੈਂਟ ਦਿੱਤੀ ਹੈ, ਜਿਹਦੀ ਅੱਜ ਤੁਸੀਂ ਵੇਖੋ ਕਿ ਪੰਜਾਬੀ ਮੀਡੀਆ ਨੇ ਵੀ ਕਵਰੇਜ ਕੀਤੀ ਹੋਈ ਹੈ।
ਜੀ
ਇਹ ਕੱਲ ਦੀ ਸਟੇਟਮੈਂਟ ਹੈ ਜੀ।
ਹੂੰ ਜੀ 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 ਰਿਸ਼ੀ ਹਿਰਦੇਪਾਲ ਬਾਈ ਕਹਿ ਰਹੇ ਇੱਧਰ ਉੱਧਰ ਹੋਇਆ ਨਹੀਂ, ਕਰ ਲਿਆ ਗਿਆ।
ਜੀ
ਬਿਲਕੁਲ, ਇੰਨੀ ਵੱਡੀ ਚੀਜ਼ ਹੈ ਤਾਂ ਇੱਧਰ ਉੱਧਰ ਕਰਿਆ ਹੀ ਗਿਆ ਹੋਣਾ, ਛੋਟੀ ਚੀਜ਼ ਤਾਂ ਹੈ ਨਹੀਂ ਜੀ।
ਚਲੋ ਹੁਣ ਅਸੀਂ ਤੇ ਨਹੀਂ ਕਹਿ ਸਕਦੇ ਹੁਣ, ਪਰ ਇਹ ਤਾਂ ਦੇਖੋ ਗੱਲ ਇਹ ਆ ਕਿ ਬਈ ਇਨਵੈਸਟੀਗੇਸ਼ਨ ਦਾ ਵਿਸ਼ਾ, ਪਰ ਇਨਵੈਸਟੀਗੇਸ਼ਨ ਹੋਈ ਕਿਉਂ ਨਹੀਂ, ਇਹ ਆਪਣੇ ਆਪ 'ਚ ਇਨਵੈਸਟੀਗੇਸ਼ਨ ਦਾ ਵਿਸ਼ਾ, ਇਹ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ।
ਹੂੰ ਹੂੰ ਹਾਂ, ਇਸ ਇਹ ਸਵਾਲ ਦਾ ਵਿਸ਼ਾ ਹੈ ਬਿਲਕੁਲ ਜੀ। ਸਾਹਿਲ ਸ਼ਰਮਾ ਕਹਿੰਦੇ ਕੈਨੇਡਾ ਵਾਲੇ ਸੋਨੇ ਦਾ ਕੀ ਬਣਿਆ?
ਕੈਨੇਡਾ ਵਾਲਾ ਸੋਨਾ ਕਿਹੜਾ, ਉਹ ਤੇ ਦੇਖੋ ਉਹ ਉਹ ਵੀ ਬੜਾ ਪੰਗਾ ਪਿਆ, ਉਹ ਕਹਿੰਦੇ ਇੰਡੀਆ 'ਚ ਆਊ ਗਿਆ, ਕਹਿੰਦੇ ਸੰਭਾਵਨਾ ਆ।
ਹੂੰ ਹੂੰ
ਤਾਂ ਖੈਰ ਉਹ ਵੀ ਕਮਾਲ ਦੀ ਚੋਰੀ ਆ ਬਾਈ, ਉਹ ਵੀ ਬਹੁਤ ਜ਼ਬਰਦਸਤ ਸੀਗੀ ਚੋਰੀ।
ਜੀ ਜੀ ਇੱਕ ਲੱਡੂ ਸਿੰਘ ਸਿੱਧੂ ਜੀ ਦਾ ਇੱਕ ਕਮੈਂਟ ਹੈ ਜੀ, ਕਹਿੰਦੇ ਮਿੰਟੂ ਪਲੀਜ਼ ਪੁਲਿਸ ਤੇ ਕੋਈ ਪ੍ਰੋਗਰਾਮ ਕਰੋ, ਕਿਉਂ ਥਾਣਿਆਂ ਵਿੱਚ ਨਫਰੀ ਬਿਲਕੁਲ ਘੱਟ ਹੈ।
ਅਸੀਂ ਗੱਲ ਕਰਦੇ ਹੁੰਦੇ ਆ ਜੀ ਅਕਸਰ, ਤੇ ਕੋਈ ਗੱਲ ਨਹੀਂ ਫੇਰ ਕਰ ਲਵਾਂਗੇ, ਕੋਈ ਚੱਕਰ ਨਹੀਂ ਹੈਗਾ ਜੀ।
ਜੀ
ਪੁਲਿਸ ਰਿਫਾਰਮਸ ਤੇ ਅਕਸਰ ਆਪਾਂ ਬੋਲਦੇ ਰਹਿੰਦੇ ਆ, ਤੇ ਅੱਜ ਦੇ ਨਹੀਂ, ਮੈਂ ਛੇ ਸੱਤ ਸਾਲ ਹੋ ਗਏ ਲੱਗੇ ਨੂੰ ਕਿ ਪੁਲਿਸ ਰਿਫਾਰਮਸ ਜ਼ਰੂਰੀ ਨੇ, ਬਹੁਤ ਜ਼ਰੂਰੀ ਆ, ਤੇ ਇਹਦੇ ਬਗੈਰ ਆਪਣੀ ਗਤੀ ਨਹੀਂ ਹੈ।
ਜੀ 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 ਹੂੰ ਹੂੰ ਜੀ
ਬਹੁਤ ਸਾਰੀਆਂ ਸਮੱਸਿਆਵਾਂ, ਕਿਉਂਕਿ ਇਹਨਾਂ ਦੀ ਪਬਲਿਕ ਡੀਲਿੰਗ ਹੈ ਸਾਰੀ, ਆਪਣਾ ਸਾਰਾ ਕਹਿ ਲਓ ਕਿ ਜੇ ਆਪਾਂ ਨੂੰ ਕੋਈ ਕੁੱਟੇਗਾ ਤਾਂ ਆਪਾਂ ਥਾਣੇ ਨੂੰ ਭੱਜਾਂਗੇ, ਤਾਂ ਇਹਨਾਂ ਦੇ ਸਹਾਰੇ ਹੀ ਆ ਸਾਰਾ ਕੁਝ।
ਹੂੰ ਬਿਲਕੁਲ ਬਿਲਕੁਲ
ਤੇ ਜਦੋਂ ਇਹ ਹੀ ਦੁਖੀ ਆ, ਤੁਸੀਂ ਇਹ ਪੱਕਾ ਮੁਲਾਜ਼ਮ ਹੋਣਾ ਭਰਾ, ਪੱਕਾ ਮੁਲਾਜ਼ਮ ਹੋਏਗਾ ਜਾਂ ਇਹਨਾਂ ਦਾ ਆਪਣਾ ਕੋਈ ਮੁਲਾਜ਼ਮ ਹੋਏਗਾ, ਮੈਨੂੰ ਸਭ ਪਤਾ ਹੈ ਕਿਉਂਕਿ ਸਾਡੇ ਆਪਣੇ ਮੁਲਾਜ਼ਮ ਆ।
ਜੀ ਹੂੰ ਜੀ ਹੂੰ ਜੀ
ਤਾਂ ਇਹਨਾਂ ਦੀ ਜਦੋਂ ਇਹ ਆਪ ਹੀ ਕਹਿ ਲਓ ਕਿ ਆਪ ਹੀ ਪੀੜ ਨਾਲ ਤਰਸ ਤਰਸ ਇਹਨਾਂ ਦੀ ਹੋਈ ਜਾਂਦੀ ਹੈ, ਤੇ ਇਹ ਦੂਜੇ ਨੂੰ ਗੋਲੀ ਕੀ ਦੇਣਗੇ ਵੀ ਦਰਦ ਨਿਵਾਰਨ ਹੋ ਜਾਵੇ, ਇਹ ਤੇ ਆਪ ਦਰਦ ਦੇ ਨਾਲ ਕਰਾ ਰਹੇ ਨੇ।
ਹੂੰ ਜੀ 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 ਇੱਕ ਕਮੈਂਟ ਹੋਰ ਪੜ੍ਹਦੇ ਹਾਂ, ਫਿਰ ਆਪਾਂ ਲੈਂਦੇ ਹਾਂ ਇਜਾਜ਼ਤ ਜੀ। ਰਣਜੀਤ ਤੂਰ ਕਹਿੰਦੇ ਆ ਕਿ ਕੇਦਾਰਨਾਥ ਮੰਦਿਰ ਉੱਤਰਾਖੰਡ ਵਿੱਚ ਹੈਗਾ। ਕੇਦਾਰਨਾਥ, ਬਦਰੀਨਾਥ, ਗੰਗੋਤਰੀ, ਜਗੋਤਰੀ, ਸ਼੍ਰੀ ਹੇਮਕੁੰਟ ਸਾਹਿਬ, ਪੰਜ ਧਾਮ ਐਲਾਨ ਕਰ ਦਿੱਤਾ ਸਰਕਾਰ ਨੇ।
ਅੱਛਾ ਜੀ, ਅੱਛਾ, ਪਹਿਲਾਂ ਚਾਰ ਧਾਮ ਸੀ ਹੈ ਨਾ, ਤੇ ਬਾਰਾਂ ਜੋਤੀਲਿੰਗ ਇਹ ਸਨਾਤਨ ਦੇ ਵਿੱਚ ਸੀਗੇ ਜੀ।
ਜੀ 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 ਜਮੇ ਹੀ ਕੱਲ ਕੇਦਾਰਨਾਥ ਮੰਦਿਰ।
ਕੇਦਾਰਨਾਥ ਇੱਕ ਫਿਲਮ ਵੀ ਆਈ ਸੀ ਸੁਸ਼ਾਂਤ ਦੀ, ਉਹ ਮਰ ਗਿਆ ਮੁੰਡਾ ਜਿਹੜਾ, ਤੇ ਸ਼ਾਇਦ ਉਹ ਜਿਹੜੀ ਸੈਫ ਅਲੀ ਖਾਨ ਦੀ ਕੁੜੀ ਉਹਦੀ ਪਹਿਲੀ ਫਿਲਮ ਸੀਗੀ।
ਜੀ
ਹਾਂਜੀ, ਕਰੋ ਗੱਲ, ਮੈਂ ਫਿਲਮ ਫਿਲਮ 'ਚ ਚਲਾ ਗਿਆ।
ਜੀ, ਆਪਾਂ ਕੇਦਾਰਨਾਥ ਮੰਦਿਰ ਬਾਰੇ ਗੱਲ ਕਰਦੇ ਹਾਂ।
ਹਾਂਜੀ, ਨਹੀਂ ਉਹ ਕੇਦਾਰਨਾਥ ਉੱਥੋਂ ਦੀ ਉਹ ਬਣੀ ਆ, ਬਹੁਤ ਜ਼ਬਰਦਸਤ ਲੋਕੇਸ਼ਨਾਂ ਤੇ ਬਣੀ ਫਿਲਮ ਹੈ।
ਜੀ ਜੀ ਜੀ
ਜਦੋਂ ਤਕਨੀਕੀ ਆਧਾਰ ਤੇ ਦੇਖੀ ਹੈ ਨਾ, ਬੜੀ ਸੋਹਣੀ ਫਿਲਮ ਆ ਉਹ।
ਜੀ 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 ਕੁਲਵੰਤ ਸੰਘੇੜਾ ਜੀ, ਆਪਾਂ ਉਹੀ ਗੱਲ ਕਰ ਰਹੇ ਹਾਂ ਤੁਹਾਡੇ ਕਮੈਂਟ ਵਾਲੀ ਹੀ। ਉੱਥੇ ਕਹਿੰਦੇ ਜੀ ਦੋ ਸੌ ਅਠਾਈ ਕਿਲੋ ਸੋਨਾ ਇੱਧਰ ਉੱਧਰ ਗਾਇਬ ਹੋ ਗਿਆ, ਇਹ ਵੱਡਾ ਸਾਰਾ ਘਪਲਾ ਹੈ।
ਨਹੀਂ, ਅਸਲ ਦੇ ਵਿੱਚ ਨਾ ਇਹ ਕੱਲ ਜੋ Shankaracharya ਹੈ ਉਹਨਾਂ ਦਾ ਬਿਆਨ ਆਇਆ ਹੈ, ਆ ਅਭੀ Avimukteshwaranand ਕੁਛ ਐਸਾ ਉਹਨਾਂ ਦਾ ਨਾਮ ਹੈ, ਮਾਫ ਕਰਨਾ ਜੇ ਮੈਂ ਗਲਤ, ਕਿਉਂਕਿ ਉਹ ਬਈ ਸਨਾਤਨ ਦੇ ਬਈ ਉਹ ਵੀ ਮਹਾਂਪੁਰਸ਼ ਨੇ।
ਜੀ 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 ਬਿਲਕੁਲ ਬਿਲਕੁਲ।
ਤੇ ਇਸ ਤਰ੍ਹਾਂ ਉਹਨਾਂ ਨੇ ਨਾ ਇਹ ਸਵਾਲ ਚੁੱਕਿਆ ਕਿ ਜਿੱਦਾਂ ਆਪਣੇ ਵੀ ਇੱਕ ਤਰ੍ਹਾਂ ਨਾਲ ਤੁਸੀਂ ਕਹਿ ਲਓ ਮਸਤੂਆਣਾ ਸਾਹਿਬ ਦੇ ਵਿੱਚ ਬਿਲਕੁਲ ਦਰਬਾਰ ਸਾਹਿਬ ਦੀ ਹੂਬਹੂ ਇਮਾਰਤ ਇਸ ਤਰ੍ਹਾਂ ਨਕਲ ਕਰਕੇ ਤਿਆਰ ਕੀਤੀ ਜਾ ਰਹੀ ਸੀਗੀ, ਤਾਂ ਉਹਦੇ ਤੇ ਬਹੁਤ ਵੱਡਾ ਵਿਵਾਦ ਹੋਇਆ ਸੀ।
ਜੀ।
ਅਸੀਂ ਉਦੋਂ ਨਵੇਂ-ਨਵੇਂ ਇੱਧਰ ਆਏ ਸਾਂ, ਅੱਜ ਤੋਂ ਇਹ ਗੱਲ ਕੋਈ ਦਸ ਬਾਰਾਂ ਸਾਲ ਪਹਿਲਾਂ ਦੀ ਹੋਏਗੀ, ਤਾਂ ਉਦੋਂ ਬਹੁਤ ਇਹ ਮੁੱਦਾ ਭਖਦਾ ਹੁੰਦਾ ਸੀਗਾ।
ਜੀ।
ਉਸ ਤੋਂ ਬਾਅਦ ਪਤਾ ਨਹੀਂ ਤਾਮੀਰ ਤੇ ਰੋਕ ਲੱਗ ਗਈ ਆ ਕਿ ਕੀ ਹੋਇਆ, ਮੈਨੂੰ ਉਸ ਬਾਰੇ ਨਹੀਂ ਪਤਾ।
ਜੀ
ਤਾਂ ਉਸੇ ਤਰ੍ਹਾਂ ਹੀ ਉਹ ਜਿਹੜੇ Shankaracharya ਹੈ, ਵੈਸੇ ਉਹ Shankaracharya ਹੈ ਜਿਹੜੇ ਕਿ ਰਾਮ ਮੰਦਰ ਪ੍ਰਾਣ ਪ੍ਰਤਿਸ਼ਠਾ ਮਾਮਲੇ ਦੇ ਵਿੱਚ ਮੋਦੀ ਸਾਹਿਬ ਦੀ ਜਾਂ ਜਿਹੜੀ ਸਮੁੱਚੀ ਇਹਨਾਂ ਦੀ ਕਹਿ ਲਓ ਕਿ ਟਰਸਟ ਦੀ ਜੋ ਵੀ ਕਾਰਕਰਦਗੀ ਸੀ ਉਹਦੇ ਤੇ ਉਂਗਲ ਚੁੱਕ ਚੁੱਕੇ ਨੇ ਕਿ ਇਹ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਸਮਾਗਮ ਹੈ ਸਿਆਸੀ ਤੌਰ ਤੇ ਕਾਹਲੀ ਚ ਕੀਤਾ ਜਾ ਰਿਹਾ ਵਾ, ਜਦ ਕਿ ਜੋ ਮਤਲਬ ਕਿ ਕਹਿ ਲਓ ਕਿ ਧਾਰਮਿਕ ਗ੍ਰੰਥਾਂ ਦੇ ਅਨੁਸਾਰ, ਸਨਾਤਨ ਦੀ ਰੀਤ ਅਨੁਸਾਰ ਕਿ ਪਹਿਲਾਂ ਮੰਦਰ ਦਾ ਨਿਰਮਾਣ ਸੰਪੂਰਨ ਹੋਣਾ ਚਾਹੀਦਾ, ਉਸ ਤੋਂ ਬਾਅਦ ਹੀ ਪ੍ਰਾਣ ਪ੍ਰਤਿਸ਼ਠਾ ਹੋ ਸਕਦੀ ਹੈ।
ਜੀ ਹੂੰ ਜੀ। ਜੀ।